ਚਾਈਨਾ ਵਾਲਿਆਂ ਨਾਲ ਜਦ ਪੰਗਾ ਪਿਆ, ਸੱਚ ਜਾ ਰਹੇ ਹੋ ਨਾ, ਚਾਈਨਾ ਵਾਲਿਆਂ ਕੋਲ ਹਥਿਆਰ ਸੀ, ਗੋਲੀਆਂ ਨਾ ਆਪਣੇ ਕੋਲ। ਆਪਣੇ ਨੇ ਘਸੁੰਨ ਮੁੱਕੀ ਨਾਲੇ ਸਿੱਧੇ ਹੀ ਚੱਲਿਆ, ਜਿਵੇਂ ਪਿੰਡਾਂ 'ਚ ਲੜਾਈ ਹੁੰਦੀ ਹੈ। ਗੋਤਾ ਬੰਦਾ ਗੋਤਾ, ਤੁਸੀਂ ਲੜਾਈ ਲੜੋਗੇ, ਇਹਨੇ ਪੈਰ ਨਹੀਂ ਲਾਉਣੇ। ਪ੍ਰਧਾਨ ਮੰਤਰੀ ਨੇ ਹੁਕਮ ਕਰਤਾ, ਕਹਿੰਦਾ ਜਿੱਥੇ ਤੱਕ ਛਡਾ ਲਈ ਬਹੁਤ ਆ, ਪਿੱਛੇ ਆ ਜਾਓ। ਇਹ ਕੱਲੀ
ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਉਹ ਸੀ ਇੱਕ ਫਿਰਕੇ ਨੂੰ ਨੀਵਾਂ। ਵੀਹ ਵੀਹ ਸਾਲੀ ਹੋਈ ਤਾਂ ਵੀਹ ਸਾਲ ਕੱਟ ਲਏ, ਉਸ ਤੋਂ ਉੱਪਰ ਕੋਈ ਪੰਦਰਾਂ, ਕੋਈ ਵੀਹ, ਕੋਈ ਬਾਈ, ਉਨੱਤੀ ਉਨੱਤੀ ਸਾਲ ਦੇ। ਦਵਿੰਦਰ ਭੋਲਾ ਉਨੱਤੀ ਸਾਲ ਦਾ ਜੇਲ੍ਹ ਚ ਹੈ। ਇਸ ਕਰਕੇ ਛੱਬੀ ਜਨਵਰੀ ਨੂੰ ਇਸ ਸਾਡੇ ਦੇਸ਼ ਦੇ ਵਿੱਚ ਦੋ ਹਰ ਇੱਕ ਦਾ ਸਤਿਕਾਰ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਸੋਹਲੀ, ਜਿਨ੍ਹਾਂ ਨੇ ਪਹਿਲਾਂ ਵੀ ਸੁਨੇਹਾ ਦਿੱਤੇ ਕਿ ਕਿਸੇ ਨਾਲ ਕਿਸੇ ਤਰ੍ਹਾਂ ਦੇ ਹੁੰਦਾ ਵੀ ਧੱਕਾ।
ਬੇਨਤੀ ਕਰਦਾ ਮੈਂ, ਬੇਨਤੀ ਹੈ ਕਿ ਸਾਡੇ ਆ ਭਰਾ ਜਿਵੇਂ ਪਹਿਲਾਂ ਖੜ ਕੇ ਤੇ ਨਾ ਲਾਈਨ ਬਣਾ ਕੇ ਡਰਾਈਵਰਾਂ ਨੂੰ ਡਰਾਈਵਰਾਂ ਨੂੰ ਉਹ ਡਰਾਈਵਰ ਯੂਨੀਅਨ ਵਾਲਿਆਂ ਨੂੰ, ਆ ਮੁੰਡਿਆਂ ਨੂੰ ਬੁਲਾਈ ਕਰਾ। ਭੀਮ ਰਾਓ ਅੰਬੇਦਕਰ ਦੇ ਬੁੱਤ ਮੂਹਰੇ ਮੈਂ ਪਹਿਲਾਂ ਵੀ ਦੱਸਿਆ, ਹੁਣ ਦੁਬਾਰਾ ਸੁਣ ਲਓ ਕਿ ਇਹਨੇ ਜਿਹੜਾ ਵਿਧੀ ਵਿਧਾਨ ਬਣਾਇਆ, ਉਹ ਅੱਜ ਲੀਰੋ ਲੀਰ ਕਰਿਆ ਪਿਆ ਇਹ ਦੇਸ਼ ਦੇ ਵਿੱਚ, ਜਿਹਦੇ ਕਰਕੇ ਮੈਂ ਜਕਾਰਾ ਛੱਡੂ, ਤੁਸੀਂ ਬਾਹਾਂ ਖੜੀਆਂ ਕਰਕੇ। ਵਰਮਾ ਜੀ ਹੋਣੀ ਤਾਂ ਖੁਸ਼ ਹੋਣਗੇ ਅਖਬਾਰਾਂ ਵਾਲੇ, ਜੇ ਖਬਰਾਂ ਲੱਗਣਗੀਆਂ। ਖਬਰਾਂ ਨਾਲੇ ਕਹਾਂ ਜਾਣਾ ਹੁੰਦਾ, ਉਰੇ ਚਾਹੇ ਪੰਜ ਖੜ ਜਾਓ। ਬੋਲੇ ਸੋ ਨਿਹਾਲ। ਮੈਂ ਕਹੂੰ ਡਾਕਟਰ ਭੀਮ ਰਾਓ ਅੰਬੇਡਕਰ, ਡਾਕਟਰ ਭੀਮ ਰਾਓ ਅੰਬੇਡਕਰ, ਡਾਕਟਰ ਭੀਮ ਭੀਮ ਰਾਓ ਅੰਬੇਡਕਰ, ਡਾਕਟਰ ਭੀਮ ਰਾਓ ਅੰਬੇਡਕਰ। ਬੋਲੇ ਸੋ ਨਿਹਾਲ। ਪੰਜਾਬ ਸਰਕਾਰ ਹਾਏ ਹਾਏ, ਮੋਦੀ ਦੀ ਸਰਕਾਰ ਮਰਦਾਬਾਦ, ਕੇਂਦਰ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਬੇਨਤੀ।
ਇਹ ਕਿ ਕਾਹਦੇ ਪਿੱਛੇ ਲਾਇਆ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਵੱਲੋਂ ਜਿਹੜਾ ਛੱਬੀ ਜਨਵਰੀ ਕਾਲਾ ਦਿਨ ਵਜੋਂ ਮਨਾਇਆ ਜਾ ਰਿਹਾ, ਉਹਦਾ ਮਕਸਦ ਇਹ ਹੈ ਕਿ ਜਿਨ੍ਹਾਂ ਨੇ ਅਠਾਈ ਅਠਾਈ ਤੀਹ ਤੀਹ ਸਾਲ ਜੇਲ੍ਹਾਂ ਪੂਰੀਆਂ ਕਰ ਲਈਆਂ, ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਰਾਜੋਆਣਾ, ਹਵਾਰਾ, ਤਾਰਾ, ਅਨੇਕਾਂ ਜਿਹੜੇ ਬੰਦੀ ਸਿੰਘ ਨੇ, ਉਹਨਾਂ ਦੇ ਨਾਲ ਹੋਰ ਅਨੇਕਾਂ ਕਿਸੇ ਵੀ ਧਰਮ ਦੇ ਹੋਣ, ਜਿਹਨੇ ਸਜ਼ਾ ਪੂਰੀ ਕਰ ਲਈ, ਉਹਨੂੰ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਤੇ ਕਦੋਂ ਤੱਕ ਛੱਡਣਾ ਚਾਹੀਦਾ ਸੀ, ਉਹਨਾਂ ਨੂੰ ਮਾਫੀ ਦੇਣੀ ਚਾਹੀਦੀ ਸੀ। ਪਰ ਇਹ ਦੇਸ਼ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲਿਆ। ਦੂਜੇ ਬੰਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦਾ, ਫੋਟੋ ਦਾ ਬਹੁਤ ਸਤਿਕਾਰ ਕਰਦੇ ਨੇ, ਪਰ ਕਾਨੂੰਨ ਦੋ ਚੱਲ ਰਹੇ ਨੇ, ਸਾਡਿਆਂ ਨੂੰ ਸਜ਼ਾਵਾਂ ਪੂਰੀਆਂ ਕਰਨ ਵਾਲੇ ਨੂੰ ਛੱਡ ਨਹੀਂ ਰਹੇ। ਦੂਜੇ ਬੰਨੇ ਝੂਠੇ ਸੌਦੇ ਵਾਲਾ ਗੁਰਮੀਤ ਰਾਮ ਰਹੀਮ, ਜਿਹੜਾ ਕਿ ਨੌਵੀਂ ਵਾਰ ਪਰੋਲ ਦਿੱਤੀ ਹੈ, ਇਹਦਾ ਸਾਰਿਆਂ ਦਾ ਚਾਹੇ ਸਟੇਟਾਂ ਤੇ ਸਿੱਟੀ ਜਾਵੇ ਸਾਡਾ ਪ੍ਰਧਾਨ ਮੰਤਰੀ, ਸਟੇਟਾਂ ਦੀ ਗੱਲ ਨਹੀਂ, ਤੁਹਾਡੇ ਦੇਸ਼ ਦੇ ਗ੍ਰਹਿ ਦੀ, ਅਮਿਤ ਸ਼ਾਹ ਦੇ ਮਹਿਕਮੇ ਦੀ ਗੱਲ ਹੈ ਇਹ ਕਿ ਲੋਕ ਬਾਰ-ਬਾਰ ਜਿਨ੍ਹਾਂ ਨੂੰ ਇੱਥੋਂ ਦੀਆਂ ਅਦਾਲਤਾਂ, ਨਿਆਂ ਪ੍ਰਣਾਲੀ ਤੇ ਕਿਵੇਂ ਸਾਡਾ ਯਕੀਨ ਰਹੂਗਾ, ਜਦੋਂ ਉਹਨੂੰ ਕਿੰਨੀਆਂ ਸਜ਼ਾਵਾਂ ਹੋ ਗਈਆਂ, ਜੱਗ ਜ਼ਾਹਰ ਹੋ ਗਿਆ, ਗਵਾਹ ਭੁਗਤ ਲਏ ਉਹਨੇ, ਪੱਤਰਕਾਰ ਛਤਰਬੱਤੀ ਵਰਗੇ ਵੀ ਪਤਾ ਨਹੀਂ ਕਿਤੇ ਖਪਾਤੇ ਨੇ, ਉਹਦੇ ਤੇ ਦੋਸ਼ ਨੇ, ਉਹਨੂੰ ਸਜ਼ਾ ਹੋਈ ਹੈ, ਪਰ ਉੱਥੇ ਸਾਡੇ ਨਾਲ ਦੋਹਰਾ ਮਾਪਦੰਡ ਵਰਤਿਆ ਜਾ ਰਿਹਾ ਹੈ। ਇੱਥੇ ਭੀਮ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਸ ਕਰਕੇ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਜਦੋਂ ਇਹੋ ਜਿਹੇ ਸੰਗੀਨ ਦੋਸ਼ਾਂ ਵਾਲਾ ਬੰਦਾ, ਜਿਹਦੇ ਤੇ ਦੋਸ਼ ਹੈ ਪੰਜਾਬ ਦੀ ਧਰਤੀ ਦਾ ਕਿ ਇਹਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਨੇ, ਸ਼ਰੇਆਮ ਝੂਠੇ ਸੌਦੇ ਵਾਲੇ ਦਾ ਜਨਤਕ ਤੌਰ ਤੇ ਇਹਦੇ ਚੇਲਿਆਂ ਦਾ ਨਾਮ ਆਉਂਦਾ ਰਿਹਾ, ਤੇ ਜਦੋਂ ਇਹਨੂੰ ਪਰੋਲਾ ਦਿੰਦੇ ਨੇ, ਤੁਹਾਡਾ ਮਹਿਕਮਾ, ਤੁਹਾਡੀ ਸਰਕਾਰ ਕਿੱਥੇ ਸੁੱਤੀ ਰਹਿੰਦੀ ਹੈ? ਇਹਦਾ ਤੁਹਾਡੇ ਤੇ ਵੀ ਸਾਡਾ ਗੁੱਸਾ ਹੈ, ਦੋਸ਼ ਹੈ। ਉਸ ਤੋਂ ਵੱਡਾ ਅੱਜ ਜਿਹੜਾ ਵੱਡਾ ਦੁਖਾਂਤ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਉਦੋਂ ਕਾਲੀਆਂ ਬੋਲੀਆਂ ਰਾਤਾਂ ਦੇ ਵਿੱਚ ਉਦੋਂ ਉਹਨੂੰ ਘਰੋਂ ਚੱਕ ਕੇ ਲਿਆ ਕੇ ਜਥੇਦਾਰ ਨੂੰ ਟੋਟੇ ਕਰ ਕਰਕੇ ਕੋਹ ਕੋਹ ਕੇ ਸ਼ਹੀਦ ਕੀਤਾ ਹੈ। ਉਹ ਤੋਂ ਬਾਅਦ ਬਾਦਲਾਂ ਦੀ ਸਰਕਾਰ ਵੀ ਰਹੀ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਰਿਹਾ, ਪਰ ਸਾਨੂੰ ਇਨਸਾਫ ਨਹੀਂ ਦਿੱਤਾ ਸਕਾ। ਫਾਈਲ ਦੱਬੀ, ਕੈਪਟਨ ਦੇ ਰਾਜ ਮੌਕੇ ਵੀ, ਚੰਨੀ ਦੇ ਰਾਜ ਮੌਕੇ ਵੀ ਤੇ ਬਾਦਲਾਂ ਦੇ ਰਾਜ ਮੌਕੇ ਵੀ ਉਹ ਫਾਈਲ ਦੱਬੀ ਰੱਖੀ ਹੈ, ਜਿਹਦੇ ਇਨਸਾਫ ਦੇ ਲਈ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਆ ਕਿ ਕੋਈ ਟਾਈਮ ਸੀਮਤ ਕਰਕੇ ਕੋਈ ਨਾ ਕੋਈ ਕੋਰਟਾਂ ਦੇ ਵਿੱਚ ਤੁਹਾਡੀ ਸਿੱਟ ਬਣਾਈ ਜਾਵੇ, ਜਿਹੜੀ ਕਿ ਸਾਨੂੰ ਇਨਸਾਫ ਦੇਵੇ ਤੇ ਜਿਹੜੇ ਜਿਹੜੇ ਦੋਸ਼ ਲੋਕੀ ਦੋਸ਼ੀ ਨੇ, ਚਾਹੇ ਪੁਲਿਸ ਵਾਲੇ ਨੇ, ਚਾਹੇ ਸਿਆਸੀ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।